The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਤਿੰਨ ਮਾਰਚ ਵੀਹ ਸੌ ਪੱਚੀ ਦਿਨ ਸੋਮਵਾਰ, ਫੱਗਣ ਮਹੀਨੇ ਦੀ ਵੀਹ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਹੀ ਤਰ੍ਹਾਂ ਸਾਡੇ ਇਸ ਪ੍ਰੋਗਰਾਮ ਨੂੰ ਫਾਈਬਰਟੈਕ ਡਿਸਟ੍ਰੀਬਿਊਟਰਸ, ਆਪਣਾ ਕਾਰ ਕੇਅਰ ਅਤੇ ਭਰਤ ਜਿਊਲਰਜ਼ ਸਪਾਂਸਰ ਕਰਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੋ ਲੈਂਗਲੀ 'ਚ ਬੰਬ ਧਮਾਕਾ ਹੋਇਆ ਸ਼ੁੱਕਰਵਾਰ, ਉਹਦੇ ਪਿੱਛੇ ਗੱਲਬਾਤ ਕੀ ਚੱਲ ਰਹੀ ਆ, ਅਪਡੇਟ ਕੀ ਆ ਰਹੀ ਆ, ਤੇ ਨਾਲੇ ਗੱਲ ਕਰਾਂਗੇ ਬੀਸੀ ਵਿੱਚ ਆਏ ਇੱਕ ਹੋਰ ਭੁਚਾਲ ਦੀ। ਲਗਾਤਾਰ ਦੂਜੀ ਵਾਰੀ ਕੁਝ ਦਿਨਾਂ ਦੇ ਵਕਫੇ ਦੇ ਨਾਲ ਇਹ ਭੁਚਾਲ ਆਇਆ। ਐਲਨ ਮਸਕ ਦੁਨੀਆ ਦਾ ਵੱਡਾ ਧਨਾਢ, ਚੌਦ੍ਹਵਾਂ ਨਿਆਣਾ ਜੀ ਉਹਦੇ ਘਰੇ ਜੰਮਿਆ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਕਿਵੇਂ ਖਤਮ ਹੋਈ ਆ, ਗਰਮਾ ਗਰਮੀ ਰਹੀ ਮੀਟਿੰਗ ਦੇ ਵਿੱਚ, ਅੱਗੇ ਕੀ ਹੋ ਸਕਦਾ ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਨਾਲੇ ਗੱਲਬਾਤ ਕਰਾਂਗੇ ਜਲੰਧਰ ਦੇ ਜਾਟ ਪਾਸਟਰ ਦੀ, ਜਿਹਦੇ ਉੱਤੇ ਇੱਕ ਵਾਰ ਫਿਰ ਇੱਕ ਲੜਕੀ ਨੇ ਗੰਭੀਰ ਦੋਸ਼ ਲਾਏ ਆ। ਅਖੀਰ ਦੇ ਵਿੱਚ ਉੱਨੀ ਸੌ ਤਰਾਨਵੇਂ ਦੇ ਇੱਕ ਕੇਸ ਦੀ ਗੱਲ ਕਰਾਂਗੇ ਜਿਹਦੇ ਵਿੱਚ ਸੀਬੀਆਈ ਅਦਾਲਤ ਨੇ ਇੱਕ ਪੁਲਿਸ ਅਧਿਕਾਰੀ ਦੇ ਉੱਤੇ ਕਤਲ ਦੇ ਦੋਸ਼ ਲਾ ਦਿੱਤੇ ਆ, ਦੋਸ਼ੀ ਗਰਦਾਨ ਦਿੱਤਾ ਆ ਤੇ ਸਜ਼ਾ ਹੁਣ ਜਿਹੜੀ ਆ ਉਹ ਛੇ ਮਾਰਚ ਨੂੰ ਸੁਣਾਈ ਜਾਣੀ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦਾ ਸ਼ਹਿਰ ਸਰੀ, ਸਰੀ ਦਾ ਗੁਆਂਢੀ ਸ਼ਹਿਰ ਲੈਂਗਲੀ, ਉੱਥੇ ਸ਼ੁੱਕਰਵਾਰ ਨੂੰ ਇੱਕ ਧਮਾਕਾ ਹੋਇਆ ਸੀ। ਕੁਝ ਬੰਬ ਦੀ ਤਰ੍ਹਾਂ ਫਟਿਆ, ਜਿਹਦੇ ਨਾਲ ਇੱਕ ਘਰ ਜਿਹੜਾ ਬਹੁਤ ਪ੍ਰਭਾਵਿਤ ਹੋ ਗਿਆ, ਅੱਗ ਲੱਗ ਗਈ। ਉਹਦੇ ਨਾਲ ਗੁਆਂਢ ਵਿੱਚ ਪੰਜ ਸੱਤ ਘਰਾਂ ਨੂੰ ਹੋਰ ਨੁਕਸਾਨ ਪਹੁੰਚਿਆ। ਹੁਣ ਪੁਲਿਸ ਇਸ ਸਿੱਟੇ ਦੇ ਉੱਤੇ ਪਹੁੰਚੀ ਹੈ ਵੀ ਇਹ ਇੱਕ ਡਰੱਗ ਲੈਬ ਦੇ ਵਿੱਚ ਹੋਇਆ ਧਮਾਕਾ ਹੋ ਸਕਦਾ। ਪੁਲਿਸ ਨੂੰ ਸ਼ੱਕ ਹੈ ਕਿ ਇੱਥੇ ਇੱਕ ਗੈਰ ਕਾਨੂੰਨੀ ਡਰੱਗ ਲੈਬ ਚੱਲਦੀ ਸੀ, ਮਤਲਬ ਕਿ ਘਰਾਂ ਦੇ ਵਿੱਚ ਘਰ ਲੈ ਕੇ ਇੱਥੇ ਡਰੱਗ ਪ੍ਰੋਡਿਊਸ ਕੀਤੀ ਜਾ ਰਹੀ ਸੀ ਤੇ ਉਹਦੇ ਨਾਲ ਕੋਈ ਕੈਮੀਕਲ ਰਿਐਕਸ਼ਨ ਹੋਇਆ, ਧਮਾਕਾ ਹੋਇਆ, ਜਿਹਦੇ ਨਾਲ ਇੱਕ ਬੰਬ ਦੀ ਤਰ੍ਹਾਂ ਇਹ ਫਟਿਆ ਤੇ ਉਸ ਤੋਂ ਬਾਅਦ ਵਿੱਚ ਅੱਗ ਲੱਗੀ ਹੈ ਤੇ ਨਾਲ ਦੀ ਨਾਲ ਹੋਰਾਂ ਘਰਾਂ ਨੂੰ ਵੀ ਨੁਕਸਾਨ ਹੋਇਆ। ਉਸ ਦਿਨ ਹੀ ਦੱਸਿਆ ਗਿਆ ਸੀਗਾ ਕਿ ਦੋ ਜਣਿਆਂ ਨੂੰ ਸਖਤ ਜ਼ਖਮੀ ਹਾਲਤ ਵਿੱਚ ਜਿਹੜਾ ਹਸਪਤਾਲ ਪਹੁੰਚਾਇਆ ਗਿਆ ਏਅਰ ਐਂਬੂਲੈਂਸ ਦੀ ਮਦਦ ਦੇ ਨਾਲ, ਤੇ ਅੱਜ ਜਾਣਕਾਰੀ ਲੈਂਗਲੀ ਆਰ ਸੀ ਐਮ ਪੀ ਵੱਲੋਂ ਦਿੱਤੀ ਗਈ ਹੈ ਕਿ ਇੱਕ ਵਿਅਕਤੀ ਜਿਹੜਾ ਲਾਪਤਾ ਦੱਸਿਆ ਜਾ ਰਿਹਾ ਸੀ, ਉਹਦੀ ਇਸ ਹਾਦਸੇ ਵਿੱਚ ਮੌਤ ਹੋਈ ਹੈ। ਹੁਣ ਇਹ ਜਾਣਕਾਰੀ ਹਾਲੇ ਬਾਹਰ ਆਉਣੀ ਬਾਕੀ ਹੈ ਕਿ ਜੇਕਰ ਡਰੱਗ ਲੈਬ ਚੱਲਦੀ ਸੀ ਤਾਂ ਕੀ ਉਸ ਵੇਲੇ ਘਰ ਦੇ ਵਿੱਚ ਕੋਈ ਮੌਜੂਦ ਸੀ ਤੇ ਜਿਹੜੇ ਵਿਅਕਤੀ ਦੀ ਮੌਤ ਹੋਈ ਹੈ ਉਹਦਾ ਇਸ ਘਰ ਦੇ ਨਾਲ ਜਾਂ ਆਂਢ ਗੁਆਂਢ ਦੇ ਨਾਲ ਕੀ ਸੰਬੰਧ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਹੋਰ ਖੁਲਾਸੇ ਪੁਲਿਸ ਵੱਲੋਂ ਕੀਤੇ ਜਾ ਸਕਦੇ ਆ। ਸੋ ਇੱਥੋਂ ਆਪਾਂ ਦੇਖ ਸਕਦੇ ਹਾਂ ਕਿ ਡਰੱਗ ਲੈਬ ਜਿਹੜੀਆਂ ਆ ਉਹ ਤੁਹਾਡੇ ਆਂਢ ਗੁਆਂਢ ਹੀ ਚੱਲ ਰਹੀਆਂ ਆ। ਘਰਾਂ ਦੇ ਵਿੱਚ ਵੀ ਜਿਹੜੀ ਆ ਡਰੱਗ ਤਸਕਰੀ ਦੇ ਵਾਸਤੇ ਡਰੱਗ ਪ੍ਰੋਡਿਊਸ ਕੀਤੀ ਜਾ ਰਹੀ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈਰੋਇਨ, ਕੋਕੇਨ, ਅਫੀਮ ਡੋਡਿਆਂ ਦੇ ਨਾਲੋਂ ਕੈਮੀਕਲ ਡਰੱਗ ਜਿਹੜੀ ਆ, ਸਿੰਥੈਟਿਕ ਡਰੱਗ, ਉਹ ਜ਼ਿਆਦਾ ਵਿਕ ਰਹੀ ਆ, ਤਾਂ ਕਿ ਥੋੜ੍ਹੇ ਪੈਸੇ ਖਰਚ ਕੇ ਜ਼ਿਆਦਾ ਨਸ਼ਾ ਹੋ ਸਕੇ। ਤੇ ਇਹ ਡਰੱਗ ਜਿਹੜੀ ਆ ਪਹਿਲਾਂ ਸਮਝਿਆ ਜਾਂਦਾ ਸੀ ਵੀ ਕਿਸੇ ਵੇਅਰ ਹਾਊਸ ਵਿੱਚ ਤਿਆਰ ਹੁੰਦੀ ਆ, ਕਿਤੇ ਫਾਰਮਾਂ 'ਚ ਤਿਆਰ ਹੁੰਦੀ ਆ, ਪਰ ਹੁਣ ਦੇਖਣ ਵਿੱਚ ਆ ਰਿਹਾ ਕਿ ਇਹ ਘਰਾਂ ਦੀਆਂ ਬੇਸਮੈਂਟਾਂ ਦੇ ਵਿੱਚ, ਕਿਰਾਏ ਦੇ ਉੱਤੇ ਲਏ ਹੋਏ ਘਰਾਂ ਦੇ ਵਿੱਚ ਡਰੱਗ ਲੈਬਸ ਲੱਗੀਆਂ ਹੋਈਆਂ, ਜਿੱਥੋਂ ਕਿ ਇਹ ਖਤਰਨਾਕ ਡਰੱਗਸ ਬਣਾਈਆਂ ਜਾਂਦੀਆਂ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਬੀਸੀ ਦੇ ਵਿੱਚ ਆਏ ਦੂਜੇ ਵੱਡੇ ਭੂਚਾਲ ਦੀ, ਜਿਹੜਾ ਕਿ ਰਿਕਟਰ ਪੈਮਾਨੇ ਦੇ ਉੱਤੇ ਇਹਦਾ ਮੈਗਨੀਟਿਊਡ ਚਾਰ ਪੁਆਇੰਟ ਅੱਠ ਯਾਨੀ ਕਿ ਤਕਰੀਬਨ ਪੰਜ ਦੇ ਕਰੀਬ ਸੀਗਾ। ਇਹ ਦੂਜਾ ਭੂਚਾਲ ਮੈਂ ਇਸ ਕਰਕੇ ਕਹਿ ਰਿਹਾ ਕਿ ਕੁਝ ਹਫ਼ਤੇ ਪਹਿਲਾਂ ਹੀ, ਤਕਰੀਬਨ ਕੁਝ ਦਿਨ ਪਹਿਲਾਂ ਹੀ ਬਲਕਿ, ਬੀਸੀ ਦੇ ਵਿੱਚ ਇੱਕ ਹੋਰ ਭੂਚਾਲ ਆਇਆ ਸੀਗਾ, ਜਿਹਦੇ ਝਟਕੇ ਪੂਰੀ ਬੀਸੀ ਦੇ ਵਿੱਚ ਮਹਿਸੂਸ ਕੀਤੇ ਗਏ ਸੀਗੇ। ਤੇ ਇਹ ਜਿਹੜਾ ਅੱਜ ਭੂਚਾਲ ਆਇਆ ਇਹ ਸਵੇਰੇ ਤਕਰੀਬਨ ਪੰਜ ਕੁ ਵਜੇ ਦੇ ਕਰੀਬ ਵੈਨਕੂਵਰ ਆਈਲੈਂਡ ਦੇ ਸ਼ਹਿਰ ਸਿਡਨੀ ਤੋਂ ਤਕਰੀਬਨ ਬਿਆਲੀ ਕਿਲੋਮੀਟਰ ਦੂਰ ਈਸਟ ਵਾਲੇ ਸਾਈਡ ਸੀਗਾ। ਤੇ ਜੇਕਰ ਤੁਸੀਂ ਨਕਸ਼ੇ ਦੇ ਵਿੱਚ ਦੇਖਦੇ ਆ, ਜਿਹੜਾ ਵੈਨਕੂਵਰ ਆਈਲੈਂਡ ਦਾ ਵੈਨਕੂਵਰ ਤੋਂ ਇੱਧਰੋਂ ਅਮਰੀਕਾ ਵਾਲੇ ਪਾਸੇ ਬੈਲਿੰਗਹੈਮ ਨਾਲ ਦਾ ਏਰੀਆ ਆ, ਉੱਧਰ ਇਹ ਭੁਚਾਲ ਆਇਆ। ਸੋ Canada ਦੇ ਨਾਲ ਨਾਲ ਵਾਸ਼ਿੰਗਟਨ ਸਟੇਟ ਦੇ ਵਿੱਚ ਵੀ ਇਹਦੇ ਝਟਕੇ ਮਹਿਸੂਸ ਕੀਤੇ ਗਏ ਆ, ਪਰ ਕੋਈ ਵੀ ਨੁਕਸਾਨ ਹੋਣ ਦੀ ਖਬਰ ਹਜੇ ਤੱਕ ਨਹੀਂ ਮਿਲੀ ਤੇ ਨਾ ਹੀ ਕੋਈ ਸੁਨਾਮੀ ਦੀ ਵਾਰਨਿੰਗ ਜਿਹੜੀ ਆ ਜਾਰੀ ਕੀਤੀ ਗਈ ਆ। ਸੋ ਲਗਾਤਾਰ ਦੋ ਭੁਚਾਲ ਜਿਹੜੇ ਆਏ ਆ, ਲੋਕਾਂ ਨੇ ਮਹਿਸੂਸ ਕੀਤੇ ਆ। ਸੋ ਇਹਦੇ ਵਾਸਤੇ ਜਿਹੜੇ ਭੁਚਾਲ ਦੇ ਮਾਹਰ ਨੇ, ਅਰਥਕੁਏਕ ਮਾਹਰ ਨੇ, ਉਹ ਕਹਿੰਦੇ ਜਦੋਂ ਵੀ ਕੋਈ ਇੱਕ ਭੁਚਾਲ ਆਉਂਦਾ, ਉਹ ਜਿਹੜਾ ਕਿ ਵੱਡਾ ਹੁੰਦਾ, ਜਿਵੇਂ ਕਿ ਪਹਿਲਾ ਪੰਜ ਪੁਆਇੰਟ ਇੱਕ ਮੈਗਨੀਚਿਊਡ ਵਾਲਾ ਸੀਗਾ, ਉਸ ਤੋਂ ਬਾਅਦ ਫਿਰ ਛੋਟੇ ਛੋਟੇ ਭੁਚਾਲ ਆਉਂਦੇ ਰਹਿੰਦੇ ਆ। ਵੈਸੇ ਜੇਕਰ ਆਪਾਂ ਗੱਲ ਕਰੀਏ ਤਾਂ ਪੂਰੀ ਪਲੇਟ ਜਿਹੜੀ ਆ ਬ੍ਰਿਟਿਸ਼ ਕੋਲੰਬੀਆ, ਵਾਸ਼ਿੰਗਟਨ, ਇਸ ਤੋਂ ਇਲਾਵਾ ਓਰੀਗਨ ਅਤੇ ਨਾਲ ਥੱਲੇ ਕੈਲੀਫੋਰਨੀਆ, ਇਹ ਸਾਰੇ ਇੱਕ ਭੁਚਾਲ ਗ੍ਰਸਤ ਇਲਾਕੇ ਦੀ ਇੱਕ ਪਲੇਟ ਆ, ਜਿਹਦੇ ਬਾਰੇ ਇਹ ਕਿਹਾ ਜਾ ਸਕਦਾ ਰਿਹਾ ਕਿ ਕਿਸੇ ਵੇਲੇ ਵੀ ਇੱਥੇ ਕੋਈ ਵੱਡਾ ਭੁਚਾਲ ਆ ਸਕਦਾ ਆ। ਇਹਦੀ ਪੇਸ਼ਨਗੋਈ ਵਾਰ-ਵਾਰ ਜਿਹੜੇ ਭੁਚਾਲ ਮਾਹਰ ਕਰਦੇ ਰਹਿੰਦੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਐਲਨ ਮਸਕ ਦੀ। ਐਲਨ ਮਸਕ ਦੁਨੀਆ ਦਾ ਬਹੁਤ ਵੱਡਾ ਧਨਾਢ ਆ, ਟੈਸਲਾ, ਇਸ ਦੇ ਨਾਲ ਨਾਲ ਟਵਿੱਟਰ ਅਤੇ ਸਪੇਸ ਐਕਸ ਅਤੇ ਹੋਰ ਬਹੁਤ ਸਾਰੇ ਜਿਹੜੇ ਬਿਜ਼ਨਸ ਆ ਉਸ ਵੱਲੋਂ ਚਲਾਏ ਜਾ ਰਹੇ ਆ। ਸੋ ਜਿੱਥੇ ਸ਼ੇਅਰ ਮਾਰਕੀਟ ਡਿੱਗਣ ਦੇ ਨਾਲ ਟੈਸਲਾ ਦੇ ਸ਼ੇਅਰ ਡਿੱਗਦੇ ਜਾ ਰਹੇ ਆ, ਉੱਥੇ ਉਹਦੇ ਟੱਬਰ ਦੇ ਜੀਆਂ ਵਿੱਚ ਵਾਧਾ ਹੋ ਰਿਹਾ। ਸੋ ਜਿਹੜਾ ਮਸਕ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਦੇ ਘਰ ਚੌਦ੍ਹਵੇਂ ਜੀ ਨੇ ਜਨਮ ਲਿਆ ਆ। ਸੋ ਚੌਦ੍ਹਵਾਂ ਜਿਹੜਾ ਉਹਨਾਂ ਦੇ ਮੁੰਡਾ ਹੋਇਆ ਜੀ। ਤੇ ਸ਼ਿਵੋਨ ਜ਼ਿਲਸ Canada ਦੀ ਇੱਕ ਰਹਿਣ ਵਾਲੀ ਔਰਤ, ਜਿਹੜੀ ਕਿ ਉਹਨਾਂ ਦੀ ਕੰਪਨੀ ਨਿਊਰਲ ਲਿੰਕ 'ਚ ਐਗਜ਼ੈਕਟਿਵ ਵਜੋਂ ਕੰਮ ਕਰਦੀ ਹੈ, ਇਹ ਚੌਥਾ ਬੱਚਾ ਜਿਹੜਾ ਐਲਨ ਮਸਕ ਤੋਂ ਉਹਦੇ ਹੋਇਆ। ਸੋ ਐਲਨ ਮਸਕ ਦੇ ਕੁੱਲ ਚੌਦਾਂ ਨਿਆਣੇ ਹੋ ਗਏ ਆ ਜੀ ਹੁਣ, ਜਿਨ੍ਹਾਂ ਵਿੱਚੋਂ ਉਹਦੀ ਪਹਿਲੀ ਪਤਨੀ ਤੋਂ ਛੇ ਬੱਚੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਕੁਝ ਹੋਰ ਔਰਤਾਂ ਤੋਂ ਉਹਦੇ ਬੱਚੇ ਆ। ਸੋ ਕੁੱਲ ਮਿਲਾ ਕੇ ਗਿਣਤੀ ਜਿਹੜੀ ਆ ਚੌਦਾਂ ਹੋ ਗਈ ਆ। ਸੋ ਸ਼ਿਵੋਨ ਜਿਲਸ ਜਿਹੜੀ ਹੈ ਜੀ, ਉਹਦਾ ਪੂਰਾ ਨਾਂ ਸ਼ਿਵੋਨ ਐਲਿਸ ਜਿਲਸ ਆ, ਮਾਰਖਮ ਅੰਟਾਰੀਓ ਦੀ ਉਹ ਜੰਮਪਲ ਆ। ਤੇ ਕਮਾਲ ਦੀ ਗੱਲ ਇਹ ਵੀ ਹੈ ਕਿ ਉਹਦੀ ਮਾਂ ਜਿਹੜੀ ਇੱਕ ਪੰਜਾਬਣ ਆ, ਜਿਹਦਾ ਨਾਂ ਸ਼ਾਰਦਾ ਕੌਰ ਸਕ ਦੱਸਿਆ ਗਿਆ ਜੀ, ਤੇ ਉਹਦਾ ਜਿਹੜਾ ਬਾਪ ਆ ਉਹ ਇੱਕ ਕੋਕੇਸ਼ੀਅਨ ਗੋਰਾ ਸੀਗਾ। ਸੋ ਇੱਕ ਤਰੀਕੇ ਦੇ ਨਾਲ ਇਹ ਕਹਿ ਸਕਦੇ ਹਾਂ ਕਿ ਜਿਹੜਾ ਅੱਜ ਬੱਚਾ ਪੈਦਾ ਹੋਇਆ, ਉਹਦੀ ਨਾਨੀ ਜਿਹੜੀ ਹੈ ਜੀ ਉਹ ਪੰਜਾਬਣ ਆ। ਸੋ ਜਸਟਿਨ ਵਿਲਸਨ ਉਹਦੀ ਪਹਿਲੀ ਪਤਨੀ ਐਲਨ ਮਸਕ ਦੀ, ਉੱਤੋਂ ਉਹਦੇ ਛੇ ਬੱਚੇ ਸੀਗੇ। ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਪਤਨੀ ਤੋਂ ਤਿੰਨ ਬੱਚੇ ਤੇ ਇੱਕ ਸੈਰੋਗੇਟ ਮਦਰ ਤੋਂ ਇੱਕ ਬੱਚਾ, ਤੇ ਹੁਣ ਚਾਰ ਬੱਚੇ ਜਿਹੜੀ ਹੁਣ ਮੌਜੂਦਾ ਉਸਦੇ ਨਾਲ ਰਹਿ ਰਹੀ ਔਰਤ ਆ ਉਹਦੇ ਤੋਂ ਹੋਏ ਆ। ਕਮਾਲ ਦੀ ਗੱਲ ਹੈ ਕਿ ਜਥੇਦਾਰ ਨੇ ਅਪੀਲ ਸਿੱਖਾਂ ਨੂੰ ਕੀਤੀ ਸੀਗੀ ਕਿ ਬੱਚੇ ਵੱਧ ਤੋਂ ਵੱਧ ਜਮਾਓ, ਪਰ ਉਹਨਾਂ ਦੇ ਉੱਤੇ ਅਮਲ ਜਿਹੜਾ ਅਪੀਲ ਦੇ ਉੱਤੇ ਉਹ ਐਲਨ ਮਸਕ ਕਰ ਰਿਹਾ। ਸੋ ਚੌਦ੍ਹਵਾਂ ਬੱਚਾ ਜਿਹੜਾ ਜੀ ਉਹਨਾਂ ਦੇ ਘਰ ਹੋਇਆ ਆ, ਬੜੀ ਕਮਾਲ ਵਾਲੀ ਗੱਲ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੀ, ਤਾਂ Punjab ਦੇ ਵਿੱਚ ਪੰਜਾਬ ਸਰਕਾਰ ਅਤੇ ਕਿਸਾਨ ਆਗੂਆਂ ਦੇ ਵਿਚਾਲੇ ਜਿਹੜੀ ਹੈ ਜੀ ਗਰਮਾ ਗਰਮੀ ਹੋਣ ਦੀ ਖਬਰ ਮਿਲੀ ਆ। ਕਿਸਾਨ ਆਗੂਆਂ ਅਤੇ ਇਸ ਦੇ ਨਾਲ ਹੀ Punjab ਦੇ ਮੁੱਖ ਮੰਤਰੀ ਦੇ ਵਿਚਾਲੇ ਇੱਕ ਮੀਟਿੰਗ ਰੱਖੀ ਗਈ ਸੀਗੀ, ਜਿਹਦੇ ਵਿੱਚ ਮੁੱਖ ਮੁੱਦਾ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨਾ ਸੀ, ਕਿਉਂਕਿ Punjab ਦੇ ਵਿੱਚ ਅੱਡ ਅੱਡ ਥਾਵਾਂ ਦੇ ਉੱਤੇ ਕਿਸਾਨ ਜਥੇਬੰਦੀਆਂ ਵੱਲੋਂ ਧਰਨੇ ਲਾਏ ਗਏ ਆ। ਸੋ ਜਿਹੜੀ ਮੀਟਿੰਗ ਦੇ ਵਿੱਚੋਂ ਗੱਲਬਾਤ ਬਾਹਰ ਆ ਰਹੀ ਹੈ, ਦੱਸਿਆ ਗਿਆ ਕਿ ਕਿਸਾਨ ਆਗੂ ਜੋਗਿੰਦਰ ਸਿੰਘ ਜੁਗਰਾਹਾਂ ਤੇ ਇਸ ਦੇ ਨਾਲ ਬਲਵੀਰ ਸਿੰਘ ਰਾਜੇਵਾਲ ਅਤੇ ਕੁਝ ਹੋਰ ਕਿਸਾਨ ਆਗੂ ਇਸ ਮੀਟਿੰਗ ਵਿੱਚ ਸ਼ਾਮਲ ਸੀਗੇ। ਸੋ ਤਕਰੀਬਨ ਅਠਾਰਾਂ ਮੰਗਾਂ ਦੇ ਉੱਤੇ ਚਰਚਾ ਹੋਣੀ ਸੀ। ਪਹਿਲੀਆਂ ਅੱਠ ਨੌ ਮੰਗਾਂ ਤੇ ਚਰਚਾ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਤੁਸੀਂ ਹੁਣ ਧਰਨੇ ਜਿਹੜੇ ਆ ਬੰਦ ਕਰ ਦਿਓ ਤੇ ਤੁਹਾਨੂੰ ਹੁਣ ਮੀਟਿੰਗ ਦੇ ਦਿੱਤੀ ਗਈ ਆ। ਤੇ ਕਿਸਾਨ ਆਗੂ ਨੇ ਕਿਹਾ ਕਿ ਤੁਹਾਨੂੰ ਮੀਟਿੰਗ ਲਈ ਸਮਾਂ ਤਾਂ ਦਿੱਤਾ ਤੁਸੀਂ ਜੇਕਰ ਅਸੀਂ ਧਰਨਾ ਲਾਇਆ ਸੀ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਮੀਟਿੰਗ ਵਿੱਚ ਗਰਮਾ ਗਰਮੀ ਹੋ ਗਈ ਆ ਤੇ ਅਖੀਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਆ ਮੀਟਿੰਗ ਛੱਡ ਕੇ ਚਲੇ ਗਏ ਕਿ ਮੈਂ ਤੁਹਾਡੇ ਤੋਂ ਡਰਦਾ ਨਹੀਂ, ਜੋ ਕਰਨਾ ਕਰ ਲਓ, ਜਿਹੜੀਆਂ ਮੰਗਾਂ ਮੈਂ ਪਹਿਲਾਂ ਮੰਨ ਵੀ ਚੁੱਕਾ ਹਾਂ ਉਹ ਵੀ ਨਹੀਂ ਮੰਨਣੀਆਂ ਤੇ ਗੁੱਡ ਬਾਏ। ਸੋ ਇਹ ਅੰਦਰੋਂ ਖਬਰ ਜਿਹੜੀ ਆ ਮਿਲੀ ਆ। ਉਸ ਤੋਂ ਬਾਅਦ ਦੇਰ ਰਾਤ ਖਬਰ ਇਹ ਵੀ ਆਈ ਕਿ Punjab ਦੇ ਕਿਸਾਨ ਆਗੂਆਂ ਦੇ ਘਰਾਂ ਤੇ ਪੁਲਿਸ ਛਾਪੇ ਪਏ ਆ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਤਾਂ ਕਿ ਇਸ ਗਰਮਾ ਗਰਮੀ ਤੋਂ ਬਾਅਦ ਕਿਸਾਨ ਆਗੂ ਕੋਈ ਹੋਰ ਸਖਤ ਐਕਸ਼ਨ ਨਾ ਚੁੱਕ ਸਕਣ। ਇੱਥੇ ਬਸ ਨਹੀਂ, ਜਿਸ ਗੁੱਸੇ ਤੇ ਹੰਕਾਰ ਦੇ ਨਾਲ ਭਗਵੰਤ ਮਾਨ ਨੇ ਮੀਟਿੰਗ ਛੱਡੀ ਆ, ਉਸ ਤੋਂ ਬਾਅਦ ਉਹਨਾਂ ਨੇ ਟਵਿੱਟਰ ਦੇ ਉੱਤੇ ਇੱਕ ਪੋਸਟ ਵੀ ਪਾਈ ਹੈ ਜੋ Punjabi ਅਤੇ ਹਿੰਦੀ ਵਿੱਚ ਸੀ। ਇਸ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਵੀ ਉਹਨੇ ਕਿਸਾਨਾਂ ਦੇ ਉੱਤੇ ਨਿਸ਼ਾਨਾ ਲਾਇਆ ਅਤੇ ਇੱਕ ਤਰੀਕੇ ਦੇ ਨਾਲ ਇਸ ਪੋਸਟ ਵਿੱਚ Punjab ਦੇ ਹੋਰ ਵਰਗਾਂ ਨੂੰ ਕਿਸਾਨਾਂ ਦੇ ਪੇਸ਼ ਪਾਉਣ ਵਾਲੀ ਗੱਲ ਕੀਤੀ ਆ ਤੇ ਉਹਦੇ ਵਿੱਚ ਇਹ ਕਿਹਾ ਗਿਆ ਕਿ Punjab ਦੇ ਲੋਕਾਂ ਨੂੰ ਕਿਸਾਨਾਂ ਦੇ ਧਰਨਿਆਂ ਦੇ ਕਾਰਨ ਖੱਜਲ ਖੁਆਰ ਹੋਣਾ ਪੈਂਦਾ ਆ, ਸਮਾਜ ਦੇ ਬਾਕੀ ਵਰਗਾਂ ਦੇ ਕਾਰੋਬਾਰ ਕੰਮਕਾਜ ਪ੍ਰਭਾਵਿਤ ਹੁੰਦੇ ਆ। ਸੋ ਇਹ ਗੱਲ ਜਿਹੜੀ ਹੈ ਸਿੱਧਮ ਸਿੱਧੇ ਤੌਰ ਦੇ ਉੱਤੇ ਦਿਸ ਰਹੀ ਹੈ ਕਿ ਕਿਸਾਨ ਆਗੂਆਂ ਤੋਂ, ਜਥੇਬੰਦੀਆਂ ਤੋਂ ਖਫਾ ਭਗਵੰਤ ਮਾਨ Punjab ਦੇ ਹੋਰ ਵਰਗਾਂ ਨੂੰ ਕਿਸਾਨਾਂ ਮਗਰ ਪਾਉਣਾ ਚਾਹੁੰਦੇ ਆ। ਪਹਿਲੀ ਗੱਲ ਤਾਂ ਸੋਚਣ ਵਾਲੀ ਇਹ ਹੈ ਕਿ ਕਿਸਾਨ ਧਰਨੇ ਲਾਉਂਦੇ ਕਿਉਂ ਆ? ਕਿਸਾਨ ਧਰਨੇ ਇਸ ਕਰਕੇ ਲਾਉਂਦੇ ਆ ਕਿਉਂਕਿ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ, ਕਿਸਾਨਾਂ ਦੀ ਸੁਣਵਾਈ ਨਹੀਂ ਹੋ ਰਹੀ। ਸੋ ਉਹ ਕਾਨੂੰਨ ਹੱਥ ਵਿੱਚ ਨਹੀਂ ਲੈਂਦੇ, ਕਿਸੇ ਦੇ ਸੱਟ ਫੇਟ ਨਹੀਂ ਮਾਰਦੇ, ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦੇ, ਸ਼ਾਂਤਮਈ ਧਰਨੇ ਲਾਉਂਦੇ ਆ। ਪਰ ਹੁਣ ਸ਼ਾਂਤਮਈ ਧਰਨੇ ਲਾਉਂਦੇ ਕਿਸਾਨਾਂ ਨੂੰ ਵੀ ਸਰਕਾਰ ਇਸ ਤਰੀਕੇ ਪੇਸ਼ ਕਰ ਰਹੀ ਆ ਕਿ ਇਹ ਆਮ ਲੋਕਾਂ ਦਾ ਨੁਕਸਾਨ ਕਰਦੇ ਆ, ਇਹਨਾਂ ਨਾਲ ਕਾਰੋਬਾਰਾਂ ਦਾ ਨੁਕਸਾਨ ਹੁੰਦਾ ਆ, ਵੀ ਇਹ ਧਰਨੇ ਲਾਉਣੇ ਵੀ ਜਿਹੜੇ ਗਲਤ ਹੈਗੇ ਆ। ਸੋ ਇਹ ਗੱਲ ਉੱਧਰ ਨੂੰ ਜਾਂਦੀ ਪ੍ਰਤੀਤ ਹੋ ਰਹੀ ਆ। ਇਸ ਕਿਸਾਨਾਂ ਦੇ ਨਾਲ ਮੀਟਿੰਗ ਤੋਂ ਪਹਿਲਾਂ ਭਗਵੰਤ ਮਾਨ ਵੱਲੋਂ ਵਪਾਰੀਆਂ ਤੇ ਸਨਅਤਕਾਰਾਂ ਦੇ ਨਾਲ ਮੀਟਿੰਗ ਕੀਤੀ ਗਈ, ਉਹਨਾਂ ਨੂੰ ਕੁਝ ਰਿਆਇਤਾਂ ਦਾ ਵੀ ਐਲਾਨ ਕੀਤਾ ਗਿਆ ਅਤੇ ਇਹ ਮੀਟਿੰਗ ਬੜੇ ਹੀ ਨਿੱਘੇ ਮਾਹੌਲ ਦੇ ਵਿੱਚ ਹੋਈ ਆ। ਸੋ Punjab ਸਰਕਾਰ ਇੱਕ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜ਼ਹਿਰ ਭਰ ਰਹੀ ਆ, Punjab ਦੇ ਹੋਰ ਵਰਗਾਂ ਨੂੰ ਕਿਸਾਨਾਂ ਦੇ ਉਲਟ ਭੜਕਾਇਆ ਜਾ ਰਿਹਾ ਤਾਂ ਕਿ ਅਗਾਂਹ ਜੇਕਰ ਕਿਸਾਨ ਧਰਨਾ ਲਾਉਂਦੇ ਆ, ਮੁਜ਼ਾਹਰੇ ਕਰਦੇ ਆ, ਤਾਂ ਸਰਕਾਰ ਨੂੰ ਕੁਛ ਘੱਟ ਕਰਨਾ ਪਵੇ, ਲੋਕ ਹੀ ਉਹਨਾਂ ਦੇ ਵਿਰੋਧ ਉੱਠ ਖੜਨ। ਅਜਿਹੇ ਮੌਕੇ ਇਹ ਗੱਲ ਇੱਕ ਜੱਗ ਤੌਰ 'ਤੇ ਜ਼ਾਹਰ ਆ ਕਿ ਆਮ ਲੋਕ ਇਹ ਮਹਿਸੂਸ ਕਰਦੇ ਆ ਜਦੋਂ ਕਿਸਾਨ ਧਰਨੇ ਲਾਉਂਦੇ ਆ, Punjab ਬੰਦ ਦੇ ਸੱਦੇ ਦਿੰਦੇ ਆ, ਆਮ ਲੋਕਾਂ ਦੇ ਕੰਮਕਾਜ ਅਤੇ ਨਿੱਜੀ ਰੁਝੇਵੇਂ ਜਿਹੜੇ ਆ ਪ੍ਰਭਾਵਿਤ ਹੁੰਦੇ ਆ। ਸੋ ਕਿਸਾਨਾਂ ਨੂੰ ਵੀ ਕੋਈ ਹੋਰ ਹੱਲ ਲੱਭਣਾ ਪਊਗਾ। ਜਦੋਂ ਪੰਜਾਬ ਸਰਕਾਰ ਇਸ ਹੱਦ ਤੱਕ ਆ ਹੀ ਡਿੱਗੀ ਆ ਕਿ ਉਹ ਆਮ ਲੋਕਾਂ ਨੂੰ ਭੜਕਾ ਕੇ ਕਿਸਾਨਾਂ ਮਗਰ ਪਾਉਣਾ ਚਾਹੁੰਦੀ ਆ, ਤੇ ਕਿਸਾਨਾਂ ਨੂੰ ਵੀ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਆਮ ਲੋਕਾਂ ਦੇ ਵਿੱਚ ਵਿਗਾੜ ਪੈਦਾ ਹੋਵੇ। ਸੋ ਧਰਨੇ, ਮੁਜ਼ਾਹਰੇ ਸ਼ਾਂਤਮਈ ਤਰੀਕੇ ਦੇ ਨਾਲ ਕਾਨੂੰਨਨ ਹੱਕ ਆ, ਪਰ ਸਰਕਾਰ ਹੁਣ ਉਸ ਪਾਸੇ ਤੋਂ ਉਤਰੀ ਆ ਕਿ ਇਹਨੂੰ ਇੱਕ ਤਰੀਕੇ ਨਾਲ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਤਾਂ ਕਿ ਆਮ ਲੋਕ ਕਿਸਾਨਾਂ ਦੇ ਵਿਰੋਧ ਹੋ ਜਾਣ। ਸੋ ਕਿਸਾਨ ਆਗੂਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਵੀ ਕੋਈ ਹੋਰ ਰਾਹ ਲੱਭਣਾ ਪਊਗਾ ਹਾਲ ਦੀ ਘੜੀ, ਤਾਂ ਕਿ ਉਹਨਾਂ ਦੇ ਧਰਨਿਆਂ ਤੋਂ, ਮੁਜ਼ਾਹਰਿਆਂ ਤੋਂ ਲੋਕ ਅੱਕ ਕੇ ਉਹਨਾਂ ਦੇ ਮਗਰ ਨਾ ਹੋ ਤੁਰਨ, ਉਹਨਾਂ ਦੇ ਉਲਟ ਨਾ ਹੋ ਤੁਰਨ। ਸੋ ਇਸ ਵਾਸਤੇ ਸਰਕਾਰ ਦੀਆਂ ਚਾਲਾਂ ਨਾ ਕਾਮਯਾਬ ਹੋ ਸਕਣ ਵਾਸਤੇ ਜਿਹੜਾ ਸੰਘਰਸ਼ ਆ ਉਹਦਾ ਰਾਹ ਕੁਛ ਨਾ ਕੁਛ ਹੋਰ ਲੱਭਣਾ ਪਊਗਾ। ਕਿਸਾਨ ਆਗੂਆਂ ਨੂੰ ਕੋਈ ਹੋਰ ਨਵੀਂ ਰਣਨੀਤਿਕ ਜਿਹੜੀ ਆ ਨੀਤੀ ਅਪਣਾਉਣੀ ਪਊਗੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੇ ਵਿੱਚ ਇੱਕ ਪਾਸਟਰ ਬਜਿੰਦਰ ਸਿੰਘ ਦੀ, ਜਿਹੜਾ ਕਿ ਹਰਿਆਣੇ ਦਾ ਇੱਕ ਜਾਟ ਆ। ਉਹਦੇ ਉੱਤੇ ਪਹਿਲਾਂ ਵੀ ਬੜੇ ਗੰਭੀਰ ਮਾਮਲੇ ਜਿਹੜੇ ਦਰਜ ਹੋਏ ਆ। ਹੁਣ ਇੱਕ ਲੜਕੀ ਨੇ, ਜਿਹੜੀ ਕਿ ਸੋਲਾਂ ਸਾਲ ਦੀ ਸੀ ਜਦੋਂ ਤੋਂ ਉਹਦੇ ਸੰਪਰਕ ਵਿੱਚ, ਉਹਨੇ ਦੋਸ਼ ਲਾਏ ਆ ਕਿ ਇਸ ਪਾਸਟਰ ਬਜਿੰਦਰ ਸਿੰਘ ਵੱਲੋਂ ਉਹਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਦੇ ਨਾਲ ਸੰਬੰਧ ਬਣਾਉਣ ਵਾਸਤੇ ਉਹਦੇ ਤੇ ਦਬਾਅ ਬਣਾਇਆ ਜਾ ਰਿਹਾ ਅਤੇ ਇੱਥੋਂ ਤੱਕ ਕਿ ਉਹਦੇ ਮਾਪਿਆਂ ਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਆ। ਸੋ ਜਿਹੜੇ Punjab ਦੇ ਪੁਰਾਣੇ ਈਸਾਈ ਆ, ਕਿਉਂਕਿ Punjab ਦੇ ਵਿੱਚ ਈਸਾਈ ਧਰਮ ਕੋਈ ਨਵਾਂ ਨਹੀਂ ਹੈਗਾ, ਅੰਗਰੇਜ਼ਾਂ ਦੇ ਵੇਲੇ ਤੋਂ ਬਹੁਤ ਸਾਰੇ ਲੋਕ ਈਸਾਈਅਤ ਕਬੂਲ ਕਰ ਗਏ ਸੀਗੇ। ਬਟਾਲਾ, ਅੰਮ੍ਰਿਤਸਰ, ਜਲੰਧਰ ਦੇ ਵਿੱਚ ਪੁਰਾਣੀਆਂ ਚਰਚਜ਼ ਹੈਗੀਆਂ ਜਿਹੜੀਆਂ ਕਿ ਕਈ ਦਹਾਕੇ ਪੁਰਾਣੀਆਂ ਆ। ਸੋ ਜਿਹੜੇ ਉਹਨਾਂ ਦੇ ਡਾਇਸਸ ਨੇ, ਫਾਦਰਸ ਨੇ, ਉਹ ਕਈ ਵਾਰੀ ਇਹ ਗੱਲ ਆਖ ਚੁੱਕੇ ਆ ਕਿ ਜਿਹੜਾ Punjab ਦੇ ਵਿੱਚ ਖੁੰਭਾਂ ਵਾਂਗੂ ਉੱਗ ਰਹੇ ਈਸਾਈਆਂ ਦੇ ਡੇਰੇ ਆ, ਇਹ ਈਸਾਈਅਤ ਦੇ ਉਲਟ ਆ। ਜੋ ਜਾਦੂ ਟੂਣਾ, ਜੋ ਅੰਧ ਵਿਸ਼ਵਾਸ ਇਹ ਫੈਲਾਉਂਦੇ ਆ, ਇਹ ਈਸਾਈਅਤ ਦੇ ਉਲਟ ਆ। ਈਸਾਈ ਧਰਮ ਦੇ ਵਿੱਚ ਅਜਿਹਾ ਕੁਝ ਨਹੀਂ ਲਿਖਿਆ, ਇਹ ਲੋਕਾਂ ਨੂੰ ਮਗਰ ਲਾਉਣ ਵਾਸਤੇ ਅਜਿਹਾ ਕੁਝ ਕਰ ਰਹੇ ਆ। ਪਰ ਫਿਰ ਵੀ ਇਹ ਡੇਰੇ ਸਰਕਾਰੀ ਸ਼ਹਿ ਦੇ ਨਾਲ ਲਗਾਤਾਰ ਫੈਲਦੇ ਜਾ ਰਹੇ ਆ ਤੇ ਇਹਨਾਂ ਦੇ ਵਿੱਚ ਜੋ ਕੁਝ ਹੁੰਦਾ ਇਹਦੇ ਬਾਰੇ ਪਹਿਲਾਂ ਵੀ ਕਈ ਵਾਰੀ ਸਾਹਮਣੇ ਆ ਚੁੱਕਾ। ਹੁਣ ਇਹ ਲੜਕੀ ਜਿਹਦੀ ਉਮਰ ਬਾਈ ਸਾਲ ਹੋ ਚੁੱਕੀ ਆ, ਇਹਨੇ ਪ੍ਰੈਸ ਦੇ ਵਿੱਚ ਜਾ ਕੇ, ਮੀਡੀਆ 'ਚ ਜਾ ਕੇ ਇਲਜ਼ਾਮ ਲਾਏ ਆ ਕਿ ਪਾਸਟਰ ਬਜਿੰਦਰ ਸਿੰਘ, ਜਿਹੜਾ ਕਿ ਜਲੰਧਰ ਜ਼ਿਲ੍ਹੇ ਦੇ ਪਿੰਡ ਤਾਜਪੁਰ ਦੇ ਲਾਗੇ ਗਲੋਰੀ ਆਫ ਵਿਜ਼ਡਮ ਚਰਚ ਨਾਂ ਦਾ ਇੱਕ ਡੇਰਾ ਚਲਾਉਂਦਾ ਆ, ਉਹਦੇ ਵਿੱਚ ਉਹ ਕਹਿੰਦੀ ਮੈਂ ਵੀਹ ਸੌ ਸਤਾਰਾਂ ਦੇ ਵਿੱਚ ਆਪਣੇ ਮਾਪਿਆਂ ਦੇ ਨਾਲ ਜਾਣਾ ਸ਼ੁਰੂ ਕੀਤਾ ਸੀਗਾ ਤੇ ਇਹ ਵੀਹ ਸੌ ਵੀਹ ਦੇ ਵਿੱਚ ਉਹ ਚਰਚ ਦੀ ਇੱਕ ਟੀਮ ਵਿੱਚ ਸ਼ਾਮਲ ਹੋ ਗਈ ਅਤੇ ਨਾਲ ਦੀ ਨਾਲ ਹੀ ਉਸ ਪਾਸਟਰ ਦੀਆਂ ਨਜ਼ਰਾਂ ਦੇ ਵਿੱਚ ਆ ਗਈ। ਪੁਲਿਸ ਨੇ ਇਸ ਮਾਮਲੇ ਵਿੱਚ ਐਫ ਆਈ ਆਰ ਦਰਜ ਕਰ ਲਈ ਆ ਤੇ ਇਸ ਔਰਤ ਨੇ ਐਫ ਆਈ ਆਰ ਵਿੱਚ ਇਲਜ਼ਾਮ ਲਾਇਆ ਕਿ ਵੀਹ ਸੌ ਵੀਹ ਦੇ ਵਿੱਚ ਇਸ ਪਾਸਟਰ ਨੇ ਉਹਦਾ ਮੋਬਾਈਲ ਨੰਬਰ ਹਾਸਲ ਕਰ ਲਿਆ, ਉਸ ਤੋਂ ਬਾਅਦ ਮੋਬਾਈਲ ਦੇ ਉੱਤੇ ਗਲਤ ਸੁਨੇਹੇ ਭੇਜਣ ਲੱਗਾ, ਉਹਦੇ ਨਾਲ ਸਰੀਰਕ ਦਬਾਅ, ਸਰੀਰਕ ਸੰਬੰਧ ਬਣਾਉਣ ਲਈ ਦਬਾਅ ਪਾਉਣ ਲੱਗਾ ਅਤੇ ਅਣਉਚਿਤ ਸੁਨੇਹੇ ਭੇਜ ਕੇ ਇਹ ਵੀ ਕਹਿਣ ਲੱਗਾ ਕਿ ਉਹਨੂੰ ਫਾਦਰ ਨਾ ਕਿਹਾ ਜਾਵੇ, ਪ੍ਰੋਫਿਟ ਯਾਨੀ ਕਿ ਮਸੀਹਾ ਕਿਹਾ ਜਾਵੇ ਜੀ। ਸੋ ਐਫ ਆਈ ਆਰ ਅਨੁਸਾਰ ਔਰਤ ਨੇ ਦਾਅਵਾ ਕੀਤਾ ਹੈ ਕਿ ਉਹ ਇਸ ਚਰਚ ਦੀ ਸ਼ਰਧਾਲੂ ਸੀਗੀ, ਪਰ ਉਹਨੂੰ ਕਈ ਵਾਰੀ ਇਸ ਅਖੌਤੀ ਪਾਸਟਰ ਵੱਲੋਂ ਗਲਤ ਢੰਗ ਦੇ ਨਾਲ ਛੂਹਿਆ ਗਿਆ। ਜਦੋਂ ਕਾਲਜ ਜਾਂਦੀ ਸੀ ਤਾਂ ਗੱਡੀ ਵਿੱਚ ਪਿੱਛਾ ਕਰਦਾ ਸੀਗਾ ਤੇ ਜੇਕਰ ਰੋਕਿਆ ਜਾਂਦਾ ਸੀ ਤਾਂ ਧਮਕੀ ਦਿੰਦਾ ਸੀ ਕਿ ਮੈਂ ਤੁਹਾਡੇ ਮਾਂ ਪਿਓ ਨੂੰ ਮਰਵਾ ਦੂੰਗਾ। ਉਸ ਤੋਂ ਬਾਅਦ ਇਹ ਔਰਤ ਜਿਹੜੀ ਹੈ ਕਹਿੰਦੀ ਮੇਰਾ ਵਿਆਹ ਹੋ ਗਿਆ ਤੇ ਉਸ ਤੋਂ ਬਾਅਦ ਘਰ ਵਾਲੇ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਰਹੀਆਂ, ਜਿਸ ਦੇ ਕਾਰਨ ਉਹ ਮਾਨਸਿਕ ਤਣਾਅ ਵਿੱਚ ਚਲੇ ਗਈ ਅਤੇ ਹੁਣ ਹੋਰ ਕੋਈ ਵੀ ਹੱਲ ਨਾ ਦਿਸਦਾ ਵੇਖ ਕੇ ਅਖੀਰ ਉਹਨੇ ਮੀਡੀਆ ਵਿੱਚ ਜਾਣਾ ਬਿਹਤਰ ਸਮਝਿਆ। ਮੀਡੀਆ ਵਿੱਚ ਆਉਣ ਤੋਂ ਬਾਅਦ ਗੱਲ ਵੱਧ ਗਈ ਆ। ਪੁਲਿਸ ਨੇ ਪਾਸਟਰ ਬਜਿੰਦਰ ਸਿੰਘ ਦੇ ਉਲਟ ਐਫ ਆਈ ਆਰ ਦਰਜ ਕਰਾ ਲਈ ਆ ਤੇ ਮਾਮਲਾ ਜਿਹੜਾ ਜੀ ਉਹ ਅਦਾਲਤ ਦੇ ਵਿੱਚ ਚਲਾ ਗਿਆ ਆ। ਅਦਾਲਤ ਦੇ ਵਿੱਚ ਇਹਦੀ ਪੇਸ਼ੀ ਸੀਗੀ, ਅੱਜ ਇਹ ਪੇਸ਼ ਨਾ ਹੋਇਆ। ਸਿੱਟੇ ਵਜੋਂ ਅਦਾਲਤ ਨੇ ਉਸਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਆ, ਜਿਸ ਅਧੀਨ ਉਹਦੀ ਕਿਸੇ ਵੀ ਪਲ ਗ੍ਰਿਫਤਾਰੀ ਹੋ ਸਕਦੀ ਆ। ਇਹ ਜਿਹੜਾ ਪਾਸਟਰ ਬਜਿੰਦਰ ਸਿੰਘ ਆ, ਇਹਨੂੰ ਕੋਈ ਬਰਜਿੰਦਰ ਸਿੰਘ ਕਹੀ ਜਾਂਦਾ, ਕੋਈ ਬਲਜਿੰਦਰ ਸਿੰਘ ਕਹੀ ਜਾਂਦਾ, ਪਰ ਇਹਦਾ ਅਸਲੀ ਨਾਂ ਜਿਹੜਾ ਬਜਿੰਦਰ ਸਿੰਘ ਆ। ਹਰਿਆਣੇ ਦੇ ਯਮੁਨਾ ਨਗਰ ਇਲਾਕੇ ਦਾ ਇਹ ਇੱਕ ਜਾਟ ਪਰਿਵਾਰ, ਇੱਕ ਹਿੰਦੂ ਜਾਟ ਪਰਿਵਾਰ ਦੇ ਨਾਲ ਸੰਬੰਧਿਤ ਲੜਕਾ ਆ। ਇਹਦੇ ਉੱਤੇ ਪਹਿਲਾਂ ਵੀ ਵੀਹ ਸੌ ਅਠਾਰਾਂ ਦੇ ਵਿੱਚ ਜ਼ੀਰਕਪੁਰ ਦੇ ਨਾਲ ਸੰਬੰਧਿਤ ਇੱਕ ਔਰਤ ਨੇ ਬਲਾਤਕਾਰ ਦੇ ਦੋਸ਼ ਲਾਏ ਸੀਗੇ। ਉਸ ਸੰਬੰਧੀ ਵੀ ਪੁਲਿਸ ਨੇ ਇੱਕ ਕੇਸ ਦਰਜ ਕੀਤਾ ਸੀ ਜਿਹੜਾ ਹਾਲੇ ਵੀ ਚੱਲ ਰਿਹਾ ਆ ਤੇ ਇਹ ਜ਼ਮਾਨਤ ਅਧੀਨ ਸੀਗਾ। ਇਸ ਤੋਂ ਪਹਿਲਾਂ ਵੀਹ ਸੌ ਤੇਈ ਦੇ ਵਿੱਚ ਇਨਕਮ ਟੈਕਸ ਵਿਭਾਗ ਵੱਲੋਂ ਇਹਦੇ ਡੇਰੇ ਦੇ ਉੱਤੇ ਰੇਡ ਵੀ ਮਾਰੀ ਗਈ ਸੀਗੀ ਤੇ ਇਹਦੀ ਵੀ ਇੱਕ ਬੜੀ ਡਿਫਰੈਂਟ ਕਹਾਣੀ ਹੈ ਕਿ ਬਜਿੰਦਰ ਸਿੰਘ ਈਸਾਈ ਪਾਸਟਰ ਬਣਿਆ ਕਿਵੇਂ। ਸੋ ਪਹਿਲਾਂ ਇਹ ਇੱਕ ਹਿੰਦੂ ਜਾਟ ਸੀਗਾ, ਇਹਨੂੰ ਇੱਕ ਕਤਲ ਦੇ ਮਾਮਲੇ ਵਿੱਚ ਸਜ਼ਾ ਹੋਈ। ਜੇਲ੍ਹ ਦੇ ਵਿੱਚੋਂ ਜਦੋਂ ਬਾਹਰ ਇਹ ਨਿਕਲਿਆ ਤਾਂ ਫਿਰ ਪਾਸਟਰ ਬਣ ਕੇ ਨਿਕਲਿਆ ਜਾਂ ਕਿਹਨੇ ਇਹਨੂੰ ਬਣਾਇਆ, ਇਹ ਇੱਕ ਆਪਣੇ ਆਪ ਦੇ ਵਿੱਚ ਰਹੱਸ ਹੈਗਾ। ਸੋ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਨਾਲ ਸੰਬੰਧਿਤ ਇਸ ਬਜਿੰਦਰ ਸਿੰਘ ਨੂੰ ਫਿਰ Punjab ਦੇ ਵਿੱਚ ਭੇਜਿਆ ਗਿਆ। ਅਜੇ ਇੱਥੇ ਆ ਕੇ ਇਹਨੇ ਸਰਕਾਰੀ ਸ਼ਹਿ ਦੇ ਨਾਲ ਇੱਕ ਵੱਡਾ ਚਰਚ ਉਸਾਰਿਆ ਆ। ਸੋ ਪੰਦਰਾਂ ਸਾਲ ਪਹਿਲਾਂ ਇੱਕ ਕਤਲ ਦੇ ਮਾਮਲੇ ਦੇ ਵਿੱਚ ਇਹ ਜੇਲ੍ਹ 'ਚ ਬੰਦ ਰਿਹਾ ਆ ਤੇ ਅੱਜ ਕੱਲ੍ਹ ਲੋਕਾਂ ਦੇ ਦੁੱਖ ਦੂਰ ਕਰਦਾ ਆ। ਜਿਵੇਂ ਪਹਿਲਾਂ ਦੱਸ ਕੇ ਹਟਿਆ ਕਿ ਜਲੰਧਰ ਦੇ ਈਸਾਈ ਜਿਹੜੇ ਚਰਚਜ਼ ਨੇ ਉਹ ਵੀ ਇਸ ਤੋਂ ਕਾਫੀ ਦੁਖੀ ਆ ਤੇ ਉਹਨਾਂ ਦਾ ਕਹਿਣਾ ਆ ਕਿ ਇਹ ਉਹਨਾਂ ਦੇ ਧਰਮ ਨੂੰ ਬਦਨਾਮ ਕਰ ਰਿਹਾ। ਉਹ ਕਹਿੰਦੇ ਈਸਾਈਅਤ ਦੇ ਵਿੱਚ ਜਿਹੜੇ ਜਿਹੜੇ ਕੰਮ ਕਰਨ ਤੋਂ ਵਰਜਿਆ ਗਿਆ ਆ, ਜਾਦੂ ਟੂਣਾ, ਅੰਧ ਵਿਸ਼ਵਾਸ, ਇਹ ਸਾਰਾ ਕੁਛ ਈਸਾਈ ਧਰਮ ਦੇ ਨਾਂ ਹੇਠ ਕਰਮਕਾਂਡ ਕਰ ਰਿਹਾ ਆ, ਜਿਹਦੇ ਨਾਲ ਭੋਲੇ ਭਾਲੇ ਲੋਕ ਇਹਦੇ ਚੁੰਗਲ ਵਿੱਚ ਫਸ ਰਹੇ ਆ। ਹੁਣ ਕਸੂਤੇ ਫਸੇ ਪਾਸਟਰ ਬਲਜਿੰਦਰ ਬਜਿੰਦਰ ਨੇ ਆਪਣੇ ਤੇ ਲੱਗੇ ਦੋਸ਼ ਨਕਾਰੇ ਆ। ਉਹ ਕਹਿੰਦੇ ਵੀ ਇਹ ਸਰਾਸਰ ਝੂਠੇ ਆ ਤੇ ਇਸ ਸੰਬੰਧੀ ਉਹਨੇ ਉਹਨੇ ਸ਼ਰਧਾਲੂਆਂ ਨੂੰ ਕਿਹਾ ਕਿ ਬਾਰਾਂ ਮਾਰਚ ਨੂੰ Punjab ਬੰਦ ਕੀਤਾ ਜਾਵੇ। ਸੋ ਇਹ ਮਾਮਲਾ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਗਰਮਾ ਸਕਦਾ ਹੈ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਝੂਠੇ ਪੁਲਿਸ ਮੁਕਾਬਲਿਆਂ ਦੀ। ਝੂਠੇ ਪੁਲਿਸ ਮੁਕਾਬਲੇ ਹੱਲੇ ਵੀ ਹੋ ਰਹੇ ਆ। ਪੰਜਾਬ ਪੁਲਿਸ ਦੇ ਜਿਹੜੇ ਮੌਜੂਦਾ ਅਧਿਕਾਰੀ ਆ ਉਹ ਇੱਕ ਵਾਰੀ ਫਿਰ ਮੁੰਡਿਆਂ ਨੂੰ, ਗੈਂਗਸਟਰਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰ ਰਹੇ ਆ। ਉਹਨਾਂ ਨੇ ਬੀਤੇ ਤੋਂ ਕੋਈ ਸਬਕ ਨਹੀਂ ਸਿੱਖਿਆ ਕਿ ਜਿਹੜੇ ਇਹਨਾਂ ਨੇ ਬੀਤੇ ਵਿੱਚ ਝੂਠੇ ਪੁਲਿਸ ਮੁਕਾਬਲੇ ਸਰਕਾਰ ਦੀ ਸ਼ਹਿ ਤੇ ਕੀਤੇ ਸੀ, ਉਹਨਾਂ ਦਾ ਕੀ ਹਾਲ ਹੋਇਆ ਆ, ਉਹਨਾਂ ਦੇ ਟੱਬਰਾਂ ਦਾ ਕੀ ਹਾਲ ਹੋਇਆ ਆ, ਪਰ ਇਹ ਦਸਤੂਰ ਹੱਲੇ ਵੀ ਜਾਰੀ ਆ। ਸੋ ਅੱਜ ਉੱਨੀ ਸੌ ਤਰਾਨਵੇਂ ਦਾ ਇੱਕ ਮਾਮਲਾ ਪ੍ਰਕਾਸ਼ ਵਿੱਚ ਆਇਆ। ਉੱਨੀ ਸੌ ਤਰਾਨਵੇਂ ਵਿੱਚ ਦੋ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਨ ਵਾਲੇ ਪੁਲਿਸ ਇੰਸਪੈਕਟਰ ਸੀਤਾਰਾਮ ਅਤੇ ਰਾਜਪਾਲ ਨੂੰ ਸੀਬੀਆਈ ਅਦਾਲਤ ਮੋਹਾਲੀ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ। ਸੋ ਇਹਨਾਂ ਵਿੱਚੋਂ ਸਾਡੇ ਕੋਲ ਕੁਛ ਹੀ ਤਸਵੀਰਾਂ ਮਿਲੀਆਂ। ਜਿਹੜੀ ਸੱਜੇ ਹੱਥ ਤਸਵੀਰ ਆ ਉਹ ਸੀਤਾਰਾਮ ਦੀ ਆ, ਜਦੋਂ ਕਿ ਦੂਜੇ ਪਾਸੇ ਮ੍ਰਿਤਕ ਸੁਖਵੰਤ ਸਿੰਘ ਦੀ ਤਸਵੀਰ ਆ, ਜਿਹਨੂੰ ਇਹਨਾਂ ਦੀ ਪੁਲਿਸ ਟੀਮ ਵੱਲੋਂ ਚੁੱਕ ਕੇ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ। ਸੋ ਅੱਸੀ ਸਾਲ ਦੇ ਇਸ ਸੀਤਾਰਾਮ ਨੇ ਵਰਦੀ ਦੀ ਦੁਰਵਰਤੋਂ ਕਰਦਿਆਂ ਇਨਾਮ ਤਰੱਕੀਆਂ ਦੇ ਲਾਲਚ ਵਿੱਚ ਦੋ ਨੌਜਵਾਨ ਜਿਹੜੇ ਆ ਉਹ ਮਾਰੇ ਆ ਤੇ ਇਹਨਾਂ ਦੀ ਗਿਣਤੀ ਮਾਰਨ ਵਾਲਿਆਂ ਦੀ ਕੋਈ ਗਿਣੀ ਨਹੀਂ ਜਾ ਸਕੀ, ਕਿਉਂਕਿ Punjab ਦੇ ਵਿੱਚ ਅਜਿਹੇ ਅਨੇਕਾਂ ਹੀ ਬੁੱਚੜ ਪੁਲਿਸ ਅਧਿਕਾਰੀ ਸੀਗੇ ਜਿਹੜੇ ਹਰ ਰੋਜ਼ ਇਨਾਮ ਅਤੇ ਤਰੱਕੀਆਂ ਦੇ ਲਾਲਚ ਵਿੱਚ ਕਿਸੇ ਦੇ ਘਰ ਦਾ ਦੀਵਾ ਗੁੱਲ ਕਰਦੇ ਸੀ। ਸੋ ਬਹੁਤ ਸਾਰੇ ਪਰਿਵਾਰ ਤਾਂ ਚੁੱਪ ਕਰਕੇ ਬਹਿ ਗਏ, ਹੋਣੀ ਨੂੰ ਮੰਨ ਕੇ ਜਿਹੜੇ ਆ ਬਹਿ ਗਏ, ਕਿਉਂਕਿ ਸਰਕਾਰ ਦਾ ਦਬਾਅ ਬਹੁਤ ਸੀਗਾ ਕਿ ਜੇਕਰ ਤੁਸੀਂ ਕੇਸਾਂ ਦੀ ਪੈਰਵਾਈ ਕੀਤੀ ਤਾਂ ਤੁਹਾਨੂੰ ਵੀ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਦੇਵਾਂਗੇ, ਤੁਹਾਡੇ 'ਤੇ ਵੀ ਝੂਠੇ ਕੇਸ ਪਾ ਕੇ ਅੰਦਰ ਕਰ ਦੇਵਾਂਗੇ। ਪਰ ਬਹੁਤ ਥੋੜ੍ਹੇ ਪਰਿਵਾਰ ਸੀ ਜਿਹੜੇ ਹੱਲੇ ਵੀ ਲੜਾਈ ਲੜ ਰਹੇ ਆ ਤੇ ਵਕੀਲਾਂ ਦੀ ਟੀਮ, ਖਾਲੜਾ ਮਿਸ਼ਨ ਆਰਗੇਨਾਈਜੇਸ਼ਨ, ਸਰਬਜੀਤ ਸਿੰਘ ਵੇਰਕਾ ਵਰਗੇ ਜਿਹੜੇ ਕਿ ਹੱਲੇ ਵੀ ਇਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਆ, ਕੇਸ ਲੜ ਰਹੇ ਆ ਤੇ ਹੌਲੀ ਹੌਲੀ ਪੁਲਿਸ ਮੁਲਾਜ਼ਮਾਂ ਨੂੰ ਸਜ਼ਾਵਾਂ ਦਵਾ ਰਹੇ ਆ। ਸੋ ਇਸ ਮਾਮਲੇ ਦੇ ਵਿੱਚ ਵੀ ਸੀਤਾਰਾਮ ਨੂੰ ਜਿਹੜਾ ਦੋਸ਼ੀ ਠਹਿਰਾਇਆ ਗਿਆ ਜੀ ਤੇ ਹੁਣ ਇਹਨੂੰ ਛੇ ਮਾਰਚ ਨੂੰ ਇਹਦੇ ਕੀਤੇ ਦੀ ਸਜ਼ਾ ਸੁਣਾਈ ਜਾਣੀ ਆ। ਸੋ ਇਹ ਇੱਕ ਸਬਕ ਹੋਣਾ ਚਾਹੀਦਾ ਮੌਜੂਦਾ ਪੁਲਿਸ ਅਧਿਕਾਰੀਆਂ ਵਾਸਤੇ, ਜਿਹੜੇ ਹੱਲੇ ਵੀ ਰੋਜ਼ ਕਿਤੇ ਨਾ ਕਿਤੇ ਝੂਠਾ ਪੁਲਿਸ ਮੁਕਾਬਲਾ ਬਣਾਉਂਦੇ ਆ। ਤੇ ਹੁਣ ਤਾਂ ਸਰਕਾਰ ਨੇ ਨਵਾਂ ਢੰਗ ਲੱਭ ਲਿਆ ਵੀ ਗੈਂਗਸਟਰਾਂ ਦੇ ਘਰ ਜਿਹੜੇ ਆ ਢਾਏ ਜਾਣ ਲੱਗੇ ਆ, ਪਰ ਜਿਹੜੇ ਘਰ ਢਾਏ ਜਾਂਦੇ ਆ ਉਹਨਾਂ ਦੇ ਢਾਏ ਜਾਂਦੇ ਜਿਹੜੇ ਕੋਈ ਪੁੜੀਆਂ ਵੇਚਦੇ ਆ, ਜਿਹੜੇ ਵੱਡਾ ਕਾਰੋਬਾਰ ਕਰਦੇ ਆ, ਪੁਲਿਸ ਦੇ ਨਾਲ ਰਲ ਕੇ, ਸਿਆਸਤਦਾਨਾਂ ਦੇ ਨਾਲ ਰਲ ਕੇ ਕਿਲੋਆਂ ਨਹੀਂ ਕੁਆਂਟਲਾਂ ਵਿੱਚ ਡਰੱਗ ਬਣਾਉਂਦੇ ਆ ਤੇ ਵੇਚਦੇ ਆ, ਉਹਨਾਂ ਵੱਲ ਸਰਕਾਰ ਮੂੰਹ ਨਹੀਂ ਕਰ ਰਹੀ। ਪਰ ਜਿਹੜੇ ਮਾੜੀ ਮੋਟੀ ਖਾਂਦੇ ਆ ਜਾਂ ਛੋਟੀ ਮੋਟੀ ਵੇਚਦੇ ਆ, ਉਹਨਾਂ ਦੇ ਉੱਤੇ ਪ੍ਰਭਾਵ ਬਣਾਉਣ ਲਈ ਸਰਕਾਰ ਢਰ ਘਰ ਢਾਹ ਰਹੀ ਆ ਜਾਂ ਉਹਨਾਂ ਦੀਆਂ ਲੱਤਾਂ ਦੇ ਵਿੱਚ ਪੁਲਿਸ ਗੋਲੀਆਂ ਮਾਰ ਰਹੀ ਆ। ਤੇ ਹੁਣ ਬੀਤੇ ਕੁਝ ਦਿਨਾਂ ਤੋਂ ਦੇਖ ਰਹੇ ਆ ਕਿ ਥਾਂ ਥਾਂ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ। ਸੋ ਜੋ ਕੁਛ ਆ ਸੀਤਾਰਾਮ ਵਰਗਿਆਂ ਨਾਲ ਹੋਇਆ, ਇਹ ਹੋਰ ਪੰਦਰਾਂ ਵੀਹ ਸਾਲ ਨੂੰ, ਤੀਹ ਸਾਲ ਨੂੰ ਉਹਨਾਂ ਨਾਲ ਵੀ ਹੋਣਾ ਜਿਹੜੇ ਅੱਜ ਸਰਕਾਰ ਦੇ ਕਹੇ ਤੇ ਝੂਠੇ ਪੁਲਿਸ ਮੁਕਾਬਲੇ ਬਣਾ ਰਹੇ ਆ। ਇਸ ਗੱਲ ਤੋਂ ਸਬਕ ਲੈਣ ਦੀ ਲੋੜ ਹੈ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।